ਪੰਜਾਬ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਗਰਕ ਹੋ ਕੇ ਦਿਨੋਂ ਦਿਨ ਆਪਣੀ ਜਵਾਨੀ ਨੂੰ ਖਤਮ ਕਰਨ ਦੇ ਵਿੱਚ ਲੱਗੀ ਹੋਈ ਹੈ। ਜਿਹੜੇ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਦੇ ਉੱਪਰ ਇੰਨੀਆਂ ਜ਼ਿਆਦਾ ਉਮੀਦਾਂ ਤੇ ਆਸਾਂ ਸੀ ਅਤੇ ਹੁਣ ਉਹ ਆਪਣੀ ਨੌਜਵਾਨ ਪੀੜ੍ਹੀ ਨੂੰ ਘਰੋਂ ਬੇਦਖਲ ਕਰਨ ਦੇ ਲਈ ਮਜਬੂਰ ਹੋਈ ਪਈ ਹੈ। ਭਾਵੇਂ ਕਿ ਮਾਪੇ ਕੈਮਰੇ ਅੱਗੇ ਨਹੀਂ ਆਉਂਦੇ, ਪਰ ਨੌਜਵਾਨ ਚੋਰੀ ਅਤੇ ਨਸ਼ੇ ਦੀ ਪੂਰਤੀ ਵਿੱਚ ਗ੍ਰਸਤ ਹੋਏ ਪਏ ਨੇ। ਲੋਕਾਂ ਵੱਲੋਂ ਫੜਿਆ ਨੌਜਵਾਨ ਆਪ ਹੀ ਆਪਣੇ ਮੂੰਹੋਂ ਸਭ ਕੁਝ ਬਿਆਨ ਕਰ ਰਿਹਾ ਹੈ। ਇਹ ਜੋ ਤੁਸੀਂ ਨੌਜਵਾਨ ਦੀ ਹਾਲਤ ਦੇਖ ਰਹੇ ਹੋ, ਇੱਕ ਵਾਰ ਤੁਹਾਨੂੰ ਵੀ ਇਸ ਨੂੰ ਦੇਖ ਕੇ ਤਰਸ ਆਵੇਗਾ ਕਿ ਇਹ ਕਿਹੜੇ ਧੰਦੇ ਵਿੱਚ ਪੈ ਚੁੱਕਿਆ ਹੈ, ਕਿਉਂਕਿ ਇਸ ਨੌਜਵਾਨ ਦੀ ਮਾੜੀ ਸੰਗਤ ਨੇ ਇਸ ਨੂੰ ਵੀ ਬਰਬਾਦੀ ਦੇ ਰਾਹ ਵੱਲ ਧਕੇਲ ਦਿੱਤਾ ਹੈ। ਕਥਿਤ ਦੋਸ਼ੀ ਨੌਜਵਾਨ ਰਾਜਵੀਰ ਸਿੰਘ ਹੈ, ਜਿਸ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਨਾਭਾ ਦੇ ਕਾਲਜ ਸਟੇਡੀਅਮ ਦੇ ਨਜ਼ਦੀਕ ਐਕਟਿਵਾ ਦੀ ਚੋਰੀ ਕੀਤੀ ਸੀ ਅਤੇ ਉਸੇ ਐਕਟਿਵਾ ਉੱਤੇ ਸਵਾਰ ਹੋ ਕੇ ਤਿੰਨੋਂ ਨੌਜਵਾਨ ਰੇਤਾ ਬਜਰੀ ਦੀ ਦੁਕਾਨ ਦੇ ਵਿੱਚ ਵੜ ਕੇ ਲੋਹਾ ਚੋਰੀ ਕਰ ਰਹੇ ਸਨ। ਤਾਂ ਜਦੋਂ ਦੁਕਾਨਦਾਰ ਨੇ ਰੌਲਾ ਪਾਇਆ ਤਾਂ ਇਹ ਖੇਤਾਂ ਵੱਲ ਭੱਜਣ ਲੱਗੇ ਤੇ ਮੌਕੇ ਤੇ ਰਾਜਵੀਰ ਸਿੰਘ ਨੂੰ ਲੋਕਾਂ ਨੇ ਧਰ ਦਬੋਚਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਮੈਂ ਆਪਣੀ ਨਾਲ ਕਰਿਆਨੇ ਦੀ ਦੁਕਾਨ ਹੈ ਜੀ, ਮੈਂ ਉੱਧਰ ਬੈਠਾ ਜੀ, ਕੁਦਰਤੀ ਬਾਹਰ ਨਿਕਲਿਆ, ਇਹ ਅੰਦਰੋਂ ਸਮਾਨ ਇਕੱਠਾ ਕਰ ਰੱਖਿਆ ਸੀ ਨੇ, ਦੁਰਮਟ ਘਣ ਘੁਣ ਜੇ। ਸਕੂਟਰੀ ਇੱਧਰ ਸਾਈਡ 'ਚ ਖੜਾਈ ਹੋਈ ਸੀ ਕਿਤੇ ਦੀ। ਚੱਲ ਇਹ ਮੇਰੇ ਉੱਪਰ ਦੀ ਛਾਲ ਮਾਰ ਕੇ ਭੱਜ ਗਿਆ, ਅਸੀਂ ਕਣਕਾਂ 'ਚੋਂ ਫੜਿਆ ਫਿਰ ਇਹਨੂੰ।
ਪਟਿਆਲਾ ਵੀ ਸਬਜ਼ੀ ਲੈਣ ਲੱਗਿਆ ਸੀਗਾ ਜੀ, ਇੱਕ ਮਿੰਟ ਦੇ ਵਿੱਚ ਉਹ ਲੈ ਕੇ 70 ਹੋ ਗਏ। ਦਰਖਾਸਤ ਦਿੱਤੀ ਵੀ ਹੈ ਕੋਤਵਾਲੀ 'ਚ।
ਨੰਬਰ ਕੀ ਸਕੂਟਰੀ?
6377 ਆ ਜੀ।
ਚਿੱਟਾ
ਕਿੰਨਾ ਟਾਈਮ ਹੋ ਗਿਆ ਚੋਰੀ ਨੂੰ?
ਔਰ 11 ਤਰੀਕ ਦੀ ਹੋਈ ਹੈ ਜੀ।
ਇਹ ਆਪਣੀ ਬਾਰ ਵਾਲੇ ਦਿਨ ਮੇਰੇ ਫਾਦਰ ਸਾਹਿਬ, ਮੇਰਾ ਬੇਟਾ ਪੜ੍ਹਦਾ ਟਿਊਸ਼ਨ ਤੇ ਹੀਰਾ ਮਹਿਲ 'ਚ, ਕਾਲਜ ਗਰਾਊਂਡ 'ਚ ਖੜਾਈ ਆ ਉਹਨਾਂ ਨੇ। ਬਸ ਖੜਾਉਣ ਤੋਂ ਬਾਅਦ 20 ਕੁ ਮਿੰਟ ਬਾਅਦ ਦੇਖਿਆ ਹੈ ਨਹੀਂ ਸੀਗੀ ਸਕੂਟਰੀ ਉੱਥੇ, ਆਲੇ ਦੁਆਲੇ ਦੇਖਿਆ। ਉਹ ਤੋਂ ਬਾਅਦ ਅਸੀਂ ਚੌਂਕੀ ਦੇਤੀ ਦਰਖਾਸਤ। ਉਹ ਤੋਂ ਬਾਅਦ ਅੱਜ ਸਾਨੂੰ ਉਰੋਂ ਪਤਾ ਲੱਗਿਆ, ਇੱਥੋਂ ਫੋਨ ਗਿਆ ਕਿਸੇ ਦਾ, ਸਕੂਟਰੀ ਦੇ ਆਪਣੇ ਕਾਪੀ ਤੇ ਨੰਬਰ ਲਿਖਿਆ ਹੋਇਆ ਸੀਗਾ, ਕਹਿੰਦੇ ਵੀ ਤੁਹਾਡੀ ਸਕੂਟਰੀ ਮਿਲ ਗਈ ਉਰੇ ਸਿੱਧਸਰ ਕਲੋਨੀ 'ਚ, ਵੀ ਉਰੇ ਆ ਜਾਓ।
ਸਕੂਟਰੀ ਇਹਦੇ ਲੱਭੀ ਬਰਾਮਦ ਹੋਈ ਹੈ?
ਹਾਂ ਜੀ ਹਾਂ, ਉੱਥੇ ਪਿੱਛੇ ਖੜਾ ਕੇ ਆਇਆ ਹੋਊਗਾ ਉਰੇ।
ਉਹ ਉੱਥੇ ਖੜਾ ਕੇ ਆਇਆ ਪਿੱਛੇ।
ਸਾਨੂੰ ਤਾਂ ਉਰੇ ਇੱਥੇ ਜਦ ਆਏ ਹਾਂ ਅਸੀਂ, ਉਰੇ ਕਹਿੰਦੇ ਵੀ ਉਰੇ ਖੜੀ ਆ, ਵੀ ਉਰੇ ਆ ਜਾਓ, ਅਸੀਂ ਇੱਥੋਂ ਕੁ ਬੋਲਦੇ ਹਾਂ ਅਸੀਂ, ਜਦੇ ਉਰੇ ਆ ਗਏ ਜੀ।
ਇਹਨੂੰ ਕਾਫੀ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ, ਵੱਡੀਆਂ ਲਾਉਣਾ ਪਿੰਡ ਆ ਜੀ ਇਹਦਾ। ਤੇ ਪਹਿਲਾਂ ਵੀ ਦੋ ਤਿੰਨ ਵਾਰੀ ਫੜਿਆ ਇਹ, ਆਪਣੇ ਇੱਥੇ ਚੱਕੀ ਤੇ ਚੋਰੀ ਕਰੀ ਸੀਗੀ, ਉਦੋਂ ਵੀ ਕਾਫੀ ਨੁਕਸਾਨ ਕੀਤਾ ਇਹ ਮੁੰਡੇ ਨੇ। ਤੇ ਆ ਹੁਣ 2 ਦਿਨ ਹੋ ਗਏ ਗਵਾਂਢੀਆਂ ਦੇ ਸੀਸੇ ਭੰਨ ਕੇ ਗਿਆ। ਤੇ ਅੱਜ cement store, Guru Tegh Bahadur cement store ਦੀ ਦੁਕਾਨ ਹੈ ਜੀ, ਉਹਨਾਂ ਦੇ ਅੰਦਰੋਂ ਦੁਰਮਟ ਤੇ ਉਹਨਾਂ ਦੇ ਆਪਣੇ ਘਾਣ ਇਕੱਠੇ ਕਰਕੇ ਨੇ ਇਕੱਠੇ ਕਰ ਰਹੇ ਸੀਗੇ। ਤੇ ਉਹਦੇ ਬਾਅਦ ਦੇ ਵਿੱਚ ਜਦੋਂ ਮੁੰਡਾ ਆ ਗਿਆ, ਫਿਰ ਇਹ ਬਾਹਰ ਦੀ ਖੇਤ ਨੂੰ ਭੱਜ ਲਿਆ। ਇੱਕ ਖੋਖ ਪਿੰਡ ਦੀ ਐਕਟਿਵਾ ਚੱਕੀ ਹੋਈ ਹੈ ਇਹਦੇ ਕੋਲ, ਉਹ ਇਹਦੇ ਕੋਲ ਬਰਾਮਦ ਹੋਈ ਹੈ ਜੀ।
ਮਿਹਨਤ ਤਾਂ ਕਰਕੇ ਵੀਰੇ ਪੂਰਾ ਨਹੀਂ ਹੁੰਦਾ।
ਕਿੰਨਾ ਟਾਈਮ ਹੋ ਗਿਆ ਚੋਰੀ ਕਰਦੇ ਨੂੰ?
ਚੋਰੀ ਹਾਲ ਤਾਂ ਥੋੜੇ ਦਿਨ ਹੋਏ ਨੇ ਮੈਨੂੰ ਤਾਂ ਗੱਡੀ ਦਵਾਈ ਨੂੰ, 10-15 ਕੁ ਦਿਨ। ਬਸ ਹੁਣ ਮਾੜੇ ਬੰਦਿਆਂ ਨਾਲ ਰਲ ਕੇ ਜੰਗ ਗਿਆ ਨਹੀਂ।
ਠੀਕ ਹੈ। ਤੇ ਨਾਲ ਹੋਰ ਕੌਣ ਬੰਦੇ ਨੇ ਤੇਰੇ?
ਨਾਲ ਦੋ ਬੰਦੇ ਨੇ, ਉਹ ਪੁਲਾਂ ਤੇ ਹੀ ਆਉਂਦੇ ਹੁੰਦੇ ਨੇ।
ਉਹ ਵੀ ਨਾਲ ਹੀ ਚੋਰੀ ਕਰਦੇ ਨੇ?
ਹਾਂ ਵੀਰੇ, ਜਿੱਥੇ ਦੋ ਲਾ ਦੋ ਉੱਥੇ ਲਾ ਦਿੰਦੇ ਨੇ।
ਅੱਛਾ, ਕਿਵੇਂ ਕਰਦੇ ਹੋ ਚੋਰੀ ਪਹਿਲਾਂ?
ਹਾਂਜੀ।
ਚੋਰੀ ਕਿਵੇਂ ਕਰਦੇ ਹੋ?
ਚੋਰੀ ਕਿਵੇਂ ਵੀਰੇ, ਜਿਵੇਂ ਲੋਹਾ ਲਾਹਾ ਪਿਆ ਹੁੰਦਾ ਉਹ ਚੱਕ ਲੈਂਦੇ ਆ
ਅੱਛਾ।
ਜਾਂ ਉਹ ਮੋਬਾਈਲ ਮੂਲ ਖੋਹ ਲੈਂਦੇ ਨੇ ਬਸ।
ਜਿਹੜੀ ਸਕੂਟਰੀ ਚੱਕੀ ਆ।
ਕਿੰਨੇ ਕੁ ਮਾਲ ਖੋਤੇ ਨੇ ਜੀ?
ਅੱਜ ਤੱਕ ਕਿੰਨੇ ਕੁ ਚੋਰੀਆਂ ਕਰੀਆਂ ਨੇ ਤੈਨੇ?
ਹਾਂਜੀ।
ਕਿੰਨੇ ਕੁ ਚੋਰੀਆਂ ਕਰੀਆਂ ਨੇ?
ਮੈਂ ਤਾਂ ਵੀਰੇ ਦੂਜੀ ਕਰੀ, ਉਹਨਾਂ ਨੇ ਤਾਂ ਨਹੀਂ ਪਤਾ ਕਿੰਨੀਆਂ ਕਰੀਆਂ।
ਮੋਬਾਈਲ ਕਿੰਨੇ ਖੋਤੇ ਨੇ?
ਨਾਮ ਕੀ ਉਹਨਾਂ ਦੇ?
ਇੱਕ ਤਾਂ ਕਪਲਵਾਨ, ਇੱਕ ਚੌਧਰੀ ਮਾਜਰੇ ਦਾ ਮੁੰਡਾ।
ਠੀਕ ਹੈ। ਚੌਧਰੀ ਦਾ ਮੁੰਡਾ ਕਿਹੜਾ?
ਮਿੰਨੀ। ਹਾਂ।
ਉਹਦਾ ਡੈਡੀ ਦਾ ਨਾਮ?
ਬਾਪ ਦਾ ਨਹੀਂ ਪਤਾ ਵੀਰੇ, ਘਰੋਂ ਐਵੇਂ ਹੀ ਕੱਢੇ ਕੁੱਢੇ ਪਏ ਨੇ, ਉੱਥੇ ਹੀ ਮਿਲਦੇ ਹੁੰਦੇ ਨੇ।
ਸਮਾਨ ਕਿੱਥੇ ਵੇਚਦੇ ਹੋ?
ਸਮਾਨ ਕਿੱਥੇ ਵੇਚਦੇ ਹੋ ਤੁਸੀਂ?
ਕਿਹੜਾ ਵੀਰੇ?
ਚੋਰੀ ਕਰਦੇ।
ਚੱਕਦੇ ਹੋ?
ਲੋਹਾ ਕਿਤੇ ਹੀ ਵੇਚਦੇ ਵੀਰੇ, ਕੈਦੂਪੁਰ ਵੇਚਦੇ, ਲੋਰਾਂ ਗੇਟ ਵੇਚਦੇ।
ਦੁਕਾਨਾਂ ਦਾ ਪਤਾ?
ਦੁਕਾਨਾਂ ਦਾ ਪਤਾ ਤੁਹਾਨੂੰ?
ਹਾਂਜੀ।
ਦੁਕਾਨਾਂ ਦਾ ਪਤਾ ਹੈ?
ਦੁਕਾਨਾਂ ਦਾ ਵੀਰੇ ਉਹੀ ਦੇ ਕੇ ਆਉਂਦੇ ਨੇ।